ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਸਵੀਰਾਂ ਲੈ ਕੇ ਹਾਜ਼ਰ ਹਾਂ ਨਕੋਦਰ ਦੀਆਂ, ਜਿੱਥੇ ਕਿ ਕੁਝ ਮਹਿਲਾਵਾਂ ਜਿਹੜੀਆਂ ਕਿ ਆਪਸ ਵਿੱਚ ਉਲਝਦੀਆਂ ਨਜ਼ਰ ਆਈਆਂ, ਕਿਉਂਕਿ ਤਿੰਨ ਮਹਿਲਾਵਾਂ ਦੇ ਵੱਲੋਂ ਇੱਕ ਮਹਿਲਾ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਕਿ ਮੌਕੇ ਤੇ ਕਾਬੂ ਕਰਕੇ ਇਹਨਾਂ ਦਾ ਚੰਗਾ ਕੁਟਾਪਾ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਕ ਮਹਿਲਾ ਟੇਲਰ ਦੇ ਕੱਪੜੇ ਜਿਹੜੇ ਕਿ ਸਿਲਾਈ ਕਰਨ ਵਾਸਤੇ ਦੇਣ ਆਈ ਸੀ, ਤਾਂ ਤਿੰਨ ਮਹਿਲਾਵਾਂ ਦੇ ਵੱਲੋਂ ਉਸਦੇ ਪਰਸ ਦੇ ਵਿੱਚੋਂ ਪੈਸੇ ਕੱਢਦੇ ਹੋਏ ਜਿਹੜੇ ਕਿ ਬਾਹਰ ਦੀ ਕਰੰਸੀ ਡਾਲਰ ਸੀ ਤੇ ਉਸ ਨੂੰ ਚੋਰੀ ਕਰ ਲਏ ਤੇ ਨਾਲ ਹੀ ਭਾਰਤ ਦੀ ਕਰੰਸੀ ਉਸਦੇ ਪਰਸ ਦੇ ਵਿੱਚੋਂ ਕੱਢ ਲਈ। ਤੇ ਜਦੋਂ ਮਹਿਲਾ ਦਾ ਧਿਆਨ ਇਹਨਾਂ ਤੀ- ਇਹਨਾਂ ਜਨਾਨੀਆਂ ਦੇ ਉੱਤੇ ਪਿਆ ਤਾਂ ਫਿਰ ਉਹ ਜਨਾਨੀਆਂ ਟੇਲਰ ਦੀ ਦੁਕਾਨ ਦੇ ਵਿੱਚ ਪੈਸੇ ਸੁੱਟ ਕੇ ਫਰਾਰ ਹੋਣ ਲੱਗੀਆਂ, ਤਾਂ ਫਿਰ ਇਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ, ਜਿਨ੍ਹਾਂ ਨੂੰ ਚੰਗਾ ਸਬਕ ਸਿਖਾਇਆ। ਆਓ ਦੇਖਦੇ ਹਾਂ ਤਸਵੀਰਾਂ।
ਮਾੜਾ ਜਿਹਾ ਇੱਥੇ ਆਉਂਦੇ ਆ ਮੁੰਡੇ ਸਾਡੇ।
ਨਹੀਂ ਨਹੀਂ ਭਾਈ, ਉਹ ਭੱਜਦੀ ਆ, ਉਹ ਆ ਜਿਹੜੇ ਆ ਜਿਹੜੇ ਆ ਆ ਭੱਜਦੀ ਆ, ਭੱਜਦੇ ਆ, ਇਹ ਭੱਜਦੀ ਆ ਜ਼ਿਆਦਾ।
ਕੀ ਗੱਲਬਾਤ ਕੀ ਹੋਈ ਆ?
ਪੈਸੇ ਕੱਢੇ ਆ ਪੁੱਤ ਸਾਡੇ, ਹਨਾ।
ਅੱਛਾ ਜੀ।
ਹਾਂ, ਡਾਲਰ ਸੀ ਸੌ ਡੇਢ ਸੌ ਤੇ ਬਾਕੀ ਇੰਡੀਆ ਦੇ ਪੈਸੇ ਸੀ।
ਅੱਛਾ ਜੀ।
ਕੱਢ ਕੇ ਉਹ ਭੱਜੀਆਂ ਉੱਥੇ, ਹਾਂ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਜਿੱਦਾਂ ਕੁੜੀ ਨੇ ਵੇਖਿਆ ਨਾ, ਕਹਿੰਦੀ ਆਂਟੀ ਪੈਸੇ ਕੱਢ ਲਏ ਆ ਜਿੱਦਾਂ ਮੇਰੇ।
ਅੱਛਾ ਜੀ।
ਤੇ ਇਹ ਫਿਰ ਇਹਨੇ ਇਦਾਂ ਜਦੋਂ ਵੇਖਿਆ ਤਾਂ ਥੱਲੇ ਸੁੱਟ ਦਿੱਤੇ ਪੈਸੇ, ਇਹ ਭੱਜ ਆਈਆਂ ਉੱਥੋਂ ਇਹ।
ਤੁਸੀਂ ਕਿੱਥੇ ਆਏ ਸੀਗੇ?
ਲਾਡੀ ਇਹਦੇ ਲਾਡੀ ਟੇਲਰ ਦੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਇਹਨਾਂ ਤੇ ਸ਼ੱਕ ਕਿੱਦਾਂ ਪਈ?
ਸਾਨੂੰ ਸ਼ੱਕ ਫਿਰ ਇਹਨਾਂ ਦੇ ਕੋਲੋਂ ਅਸੀਂ ਪੈਸੇ ਜਦ ਵੇਖੇ ਤੇ ਇਹਨੇ ਸੁੱਟ ਦਿੱਤੇ ਥੱਲੇ।
ਕਿੰਨੀਆਂ ਜਣੀਆਂ ਸੀ ਇਹ?
ਤਿੰਨ ਜਣੀਆਂ ਵਾ।
ਤਿੰਨ ਜਣੀਆਂ ਫੜ ਲਈਆਂ ਹੁਣ?
ਹਾਂਜੀ ਹਾਂਜੀ, ਅਸੀਂ ਫੜ ਲਈਆਂ।
ਹੁਣ ਕੀ ਮੰਗ ਕਰਦੇ ਤੁਸੀਂ ਇਹਨਾਂ ਤੇ?
ਹੁਣ ਅਸੀਂ ਉਹ ਥਾਣੇ ਲੈ ਕੇ ਚੱਲੇ ਆ, ਹਨਾ।
ਆਪਣਾ ਭਾਈ ਦੀਪਾ ਟੇਲਰ ਆ, ਨਿਊ ਸਟਾਰ ਟੇਲਰ। ਤੇ ਆਪਣੇ ਕੋਲ ਕਸਟਮਰ ਆਏ ਜਿੱਦਾਂ ਹੁਣੇ ਹੀ ਥੋੜੀ ਦੇਰ ਪਹਿਲਾਂ ਬਲੇਤਨਾ ਸੀ, ਤੰਦੌਰੇ ਤੋਂ ਸੀ। ਉਹਨਾਂ ਦੇ ਨਾਲ ਤਿੰਨ ਚਾਰ ਹੋਰ ਲੇਡੀ ਸੀਗੀਆਂ, ਉਹ ਇਕੱਠੇ ਹੋਏ ਸਾਰੇ ਇੱਥੇ। ਅਸੀਂ ਕਿਹਾ ਸ਼ਾਇਦ ਕਸਟਮਰ ਹੀ ਆ। ਉਹਨੇ ਜਿੱਦਾਂ ਸਾਡੇ ਕੋਲ ਆ ਕੇ ਇੱਥੇ ਪੁੱਛਿਆ ਵੀ ਭਾਈ ਸੂਟ ਦੀ ਸਤਾ- ਸਿਲਾਈ ਕੀ ਲੈਂਦੇ ਤੁਸੀਂ? ਅਸੀਂ ਉਹਨਾਂ ਨੂੰ ਆਪਣਾ ਦੱਸਿਆ ਜੋ ਸਿਲਾਈ ਚੱਲਦੀ ਆ। ਤੇ ਉਸ ਤੋਂ ਬਾਅਦ ਉਹ ਬਹਿ ਗਏ ਆ ਤੇ ਦੂਸਰਾ ਕਸਟਮਰ ਵੀ ਬਹਿ ਗਿਆ, ਦੋਨੋਂ ਬਹਿ ਗਏ। ਅਸੀਂ ਕਿਹਾ ਸ਼ਾਇਦ ਸੇਮ ਇਕੱਠੇ ਹੀ ਆ ਸਾਰੇ, ਪਰ ਪਤਾ ਨਹੀਂ ਫਿਰ ਉਹਨੀ ਉਹਨਾਂ ਦੇ ਪੈਸੇ ਜਿੱਦਾਂ ਕੱਢ ਲਏ ਲੇਡੀਜ਼ ਦੇ ਬੈਗ ਵਿੱਚੋਂ। ਜਦੋਂ ਪੈਸੇ ਕੱਢੇ ਤੇ ਬਾਅਦ 'ਚ ਉਹਨੇ ਰੌਲਾ ਪਾ ਲਿਆ ਤੇ ਉਹ ਸੱਟ ਕੇ ਦੌੜ ਗਈਆਂ। ਤਿੰਨ ਜਣੀਆਂ ਸੀਗੀਆਂ, ਤਿੰਨ ਜਣੀਆਂ ਲੇਡੀਜ਼ ਸੀ, ਉਹ ਸੱਟ ਕੇ ਦੌੜ ਗਈਆਂ ਫਿਰ।
ਤੁਸੀਂ ਤਸਵੀਰਾਂ ਦੇਖ ਹੀ ਲਈਆਂ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਜਿਹੜਾ ਕਿ ਮਾਹੌਲ ਦਿਨ ਬ ਦਿਨ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। Bureau report, Chankata news.